ਬੋਲੇ ਨੀ ਬੰਬੀਹਾ ਬੋਲੇ, ਹਾਏ ਹਾਏ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇਸ ਵਕਤ ਬਹੁਤ ਹੀ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਗੋਲਡੀ ਬਰਾੜ ਨੂੰ ਤਾਂ ਤੁਸੀਂ ਸਾਰੇ ਜਾਣੇ ਜਾਣਦੇ ਹੀ ਹੋਵੋਗੇ, ਜਿਨ੍ਹਾਂ ਦਾ ਕਿ ਕਾਫੀ ਵੱਡਾ ਗਰੁੱਪ ਬਣਿਆ ਹੋਇਆ ਹੈ। ਤਾਂ ਹਾਲ ਹੀ ਵਿੱਚ ਇੰਨੀ ਦਿਨੀ ਗੋਲਡੀ ਬਰਾੜ ਅਮਰੀਕਾ ਦੇ ਵਿੱਚ ਰਹਿ ਰਹੇ ਸਨ। ਅੱਜ ਅਚਾਨਕ ਅਣਪਛਾਤੇ ਵਿਅਕਤੀਆਂ ਵੱਲੋਂ ਉਹਨਾਂ ਤੇ ਫਾਇਰਿੰਗ ਕੀਤੀ ਗਈ, ਜਿੱਥੇ ਕਿ ਸੂਤਰਾਂ ਦੇ ਦੱਸਣ ਦੇ ਮੁਤਾਬਕ ਦੋ ਜ਼ਖਮੀ ਹੋਏ ਹਨ, ਜਿਨ੍ਹਾਂ ਵਿੱਚੋਂ ਕਿ ਇੱਕ ਗੋਲਡੀ ਬਰਾੜ ਸੀ। ਇੱਕ ਵੀਰ ਨੇ ਹਸਪਤਾਲ ਦੇ ਵਿੱਚ ਦਮ ਤੋੜਿਆ। ਅਮਰੀਕਾ ਦੇ ਵਿੱਚ ਫਾਇਰਿੰਗ ਕਿਉਂ ਹੋਈ, ਹਾਲੇ ਇਸ ਚੀਜ਼ ਬਾਰੇ ਕੋਈ ਵੀ ਸਾਨੂੰ ਜਾਣਕਾਰੀ ਨਹੀਂ ਮਿਲੀ। ਅੱਜ ਸਵੇਰ ਤੋਂ ਹੀ ਸੋਸ਼ਲ ਮੀਡੀਆ ਤੇ ਇਹ ਖਬਰ ਕਾਫੀ ਵਾਇਰਲ ਹੋ ਰਹੀ ਹੈ। ਹਾਲਾਂਕਿ ਕਈ ਪਬਲਿਕ ਤਾਂ ਇਸ ਚੀਜ਼ ਨੂੰ ਸੱਚ ਨਹੀਂ ਮੰਨ ਰਹੇ, ਕਈਆਂ ਦਾ ਕਹਿਣਾ ਹੈ ਕਿ ਇਹ ਫੇਕ ਨਿਊਜ਼ ਹੈ। ਸਿੱਧੂ ਮੂਸੇਵਾਲੇ ਦੀ ਜਦੋਂ ਡੈਥ ਹੋਈ ਸੀ ਤਾਂ ਗੋਲਡੀ ਬਰਾੜ ਤੇ ਇਲਜ਼ਾਮ ਲੱਗੇ ਸਨ। ਪਵਿੱਤਰ ਸਿੰਘ ਬੰਬੀਹਾ ਗਰੁੱਪ ਨੇ ਇਸ ਗੋਲੀਬਾਰੀ ਦੀ ਜ਼ਿੰਮੇਵਾਰੀ ਚੱਕੀ ਹੈ। ਬਾਕੀ ਦੋਸਤੋ, ਤੁਹਾਡਾ ਕੀ ਕਹਿਣਾ ਹੈ ਇਸ ਵੀਡੀਓ ਨੂੰ ਦੇਖ ਕੇ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਇੱਕ ਵਾਰੀ ਜ਼ਰੂਰ ਦੇਣਾ, ਜੋ ਵੀ ਹੋਇਆ ਹੈ ਚੰਗਾ ਹੋਇਆ ਹੈ ਜਾਂ ਗਲਤ ਹੋਇਆ ਹੈ। ਆਪਾਂ ਫਿਰ ਮਿਲਦੇ ਹਾਂ ਦੋਸਤੋ ਕਿਸੇ ਨਵੀਂ ਵੀਡੀਓ ਦੇ ਨਾਲ।
ਨਾ ਸਕੂਨ ਜਿਹਾ ਮਿਲਿਆ ਵਾ। ਕਹਿੰਦੇ ਫਰਿਜ਼ਨੋ ਚ ਉੱਡਦੀ ਉੱਡਦੀ ਖਬਰ ਮਿਲੀ ਆ, ਗੋਲਡੀ ਬਰਾੜ ਕਹਿੰਦੇ ਘੇਰ ਲਿਆ।